ਚਮਤਕਾਰ ਵੀ ਬੜੇ ਹੁੰਦੇ ਆ, ਕਿਸਮਤ ਵੀ ਬੜੇ ਵਧੀਆ ਤਰੀਕੇ ਨਾਲ ਕਈ ਵਾਰੀ ਬਦਲਦੀ ਆ, ਤੇ ਕਈ ਵਾਰ ਕਿਸਮਤ ਨੂੰ ਡੋਬਾ ਐਸਾ ਪੈਂਦਾ ਵੀ ਬੰਦਾ ਦਿਨਾਂ ਦੇ ਵਿੱਚ ਹੀ, ਘੰਟਿਆਂ ਦੇ ਵਿੱਚ ਹੀ, ਮਿੰਟਾਂ ਦੇ ਵਿੱਚ ਹੀ ਹੈਰਾਨ ਤੇ ਪਰੇਸ਼ਾਨ ਹੋ ਜਾਂਦਾ ਉਮਰ ਭਰ ਦੇ ਲਈ। ਦੋ ਖਬਰਾਂ ਨੇ, ਇੱਕ ਹੈਗੀ ਜੀ ਚਮਤਕਾਰ ਦੀ ਪੋਜ਼ਿਟਿਵ ਤੇ ਇੱਕ ਹੈਗੀ ਜੀ ਚਮਤਕਾਰ ਦੀ ਨੈਗੇਟਿਵ। ਇੱਕ ਹੈਗੀ ਜੀ ਕਿਸਮਤ ਇੱਕਦਮ ਚਮਕਦੀ ਆ ਤੇ ਇੱਕ ਹੈਗੀ ਜੀ ਕਿਸਮਤ ਬਿਲਕੁਲ ਭੱਠਾ ਬਹਿ ਜਾਂਦਾ, ਕਿਉਂਕਿ ਹਰਕਤਾਂ ਮਾੜੀਆਂ ਉੱਥੇ ਤਾਂ ਕਰਕੇ ਭੱਠਾ ਬਹਿੰਦਾ। ਇਹ ਖਬਰ ਆਈ ਜੀ ਇੱਕ ਮਹਾਰਾਸ਼ਟਰ ਤੋਂ। ਮਹਾਰਾਸ਼ਟਰ ਦੇ ਵਿੱਚ ਠਾਣੇ ਖੇਤਰ ਆ, ਠਾਣਾ ਖੇਤਰ, ਉੱਥੇ ਇੱਕ ਕੁੱਤੀ ਆ ਜਿਹੜੀ ਦੇਖੀ ਗਈ, ਜਿਹੜੀ ਕਿ ਅਵਾਰਾ ਕੁੱਤੀ, ਜਿਵੇਂ ਕਿ ਆਮ ਤੌਰ ਦੇ ਉੱਤੇ ਤੁਹਾਡੇ ਪਿੰਡ ਸ਼ਹਿਰ ਦੇ ਵਿੱਚ, ਮੇਰੇ ਪਿੰਡ ਸ਼ਹਿਰ ਦੇ ਵਿੱਚ ਅਵਾਰਾ ਕੁੱਤਿਆਂ ਦੀ ਭਰਮਾਰ ਹੁੰਦੀ ਆ, ਕੁੱਤੀਆਂ ਦੀ ਭਰਮਾਰ ਹੁੰਦੀ ਆ, ਜਿਹੜੇ ਕਿ ਕਿਸੇ ਦੀ ਵੀ ਲੱਤ ਫੜ ਲੈਂਦੇ ਆ, ਜਿਹੜੇ ਕਿ ਬਿਮਾਰੀ ਦੀ ਹਾਲਤ ਦੇ ਵਿੱਚ ਵੀ ਹੁੰਦੇ ਆ, ਜਿਹੜੇ ਕਿ ਲਵਾਰਸ ਹੈਗੇ ਆ, ਜਿਨ੍ਹਾਂ ਦੀ ਕੋਈ ਲੱਤ ਦੇ ਉੱਤੇ ਗੱਡੀ ਚੜ੍ਹ ਗਈ, ਕਿਸੇ ਦਾ ਬੁਰਾ ਹਾਲ ਕਿਵੇਂ, ਕਿਸੇ ਦਾ ਕਿਵੇਂ ਬੁਰਾ ਹਾਲ ਆ। ਪਰ ਇਸ ਥਾਂ ਦੇ ਉੱਤੇ ਇੱਕ ਬੰਦੇ ਦੇ ਵੱਲੋਂ ਇੱਕ ਅਵਾਰਾ ਕੁੱਤੀ ਦੀ ਐਸੀ ਕਿਸਮਤ ਚਮਕਾਈ ਗਈ ਆ ਕਿ ਉਹਨੂੰ ਟੋਰਾਂਟੋ ਆਪਣੇ ਘਰ ਦੇ ਵਿੱਚ ਲੈ ਗਿਆ। ਯਾਨੀ ਕਿ ਜਿਹੜੀ ਗਲੀਆਂ ਦੇ ਵਿੱਚ ਰੁਲਦੀ ਸੀ, ਉਹਦੀ ਕਿਸਮਤ ਨੇ ਐਸੀ ਪਲਟੀ ਖਾਧੀ ਆ, ਭਾਵੇਂ ਤਰਸ ਦੇ ਆਧਾਰ ਦੇ ਉੱਤੇ ਇੱਕ ਬੇਜ਼ੁਬਾਨ ਦੇ ਦਰਦ ਨੂੰ ਸਮਝ ਕੇ ਬੰਦਾ ਉਹਦੇ ਕਾਗਜ਼ਾਤ ਇੱਥੇ ਤਿਆਰ ਕਰਵਾ ਕੇ ਤੇ ਫਿਰ ਉਹਨੂੰ CANADA ਦੇ ਵਿੱਚ ਲੈ ਗਿਆ। ਤੇ ਇਹ ਕੁੱਤੀ ਜਿਹੜੀ ਕਿ ਠਾਣੇ ਦੀਆਂ ਗਲੀਆਂ ਦੇ ਵਿੱਚ ਰੁਲਦੀ ਸੀ, ਇਸ ਵੇਲੇ ਭਾਈ ਇਹ ਟੋਰਾਂਟੋ ਦੇ ਇੱਕ ਘਰ ਦੇ ਵਿੱਚ ਰਹਿ ਰਹੀ ਆ। ਮਾਮਲਾ ਅਸਲ ਦੇ ਵਿੱਚ ਇਹ ਹੈ ਕਿ ਸਲੇਲ ਨਵਘਰੇ, ਸਲੇਲ ਨਵਘਰੇ ਇੱਕ ਬੰਦੇ ਦਾ ਨਾਂ ਹੈਗਾ। ਉਹ ਆਪਦੇ ਪਿੰਡ ਦੇ ਵਿੱਚ ਆਇਆ, ਟੋਰਾਂਟੋ ਦੇ ਵਿੱਚ ਲੰਮਾ ਸਮਾਂ ਤੋਂ ਰਹਿੰਦਾ, CANADA ਦੇ ਵਿੱਚ ਰਹਿੰਦਾ। ਕਈ ਵਰਿਆਂ ਬਾਅਦ ਜਦੋਂ ਉਹ ਆਪਣੇ ਪਿੰਡ ਦੇ ਵਿੱਚ ਆਇਆ ਮਹਾਰਾਸ਼ਟਰ ਦੇ ਵਿੱਚ, ਤੇ ਉਹਨੇ ਦੇਖਿਆ ਵੀ ਭਾਈ ਗਲੀ ਦੇ ਵਿੱਚ ਨਾ ਇੱਕ ਅਵਾਰਾ ਕੁੱਤੀ ਫਿਰਦੀ ਆ, ਇਹਦੀ ਹਾਲਤ ਬੜੀ ਮਾੜੀ ਆ, ਇਹ ਬੜੀ ਕਮਜ਼ੋਰ ਆ, ਇਹਨੂੰ ਰੋਟੀ ਪਾਣੀ ਵੀ ਕੋਈ ਨਹੀਂ ਪਾਉਂਦਾ ਹੋਣਾ, ਇਹ ਬਿਲਕੁਲ ਲੰਗੜਾ ਕੇ ਤੁਰਦੀ ਆ, ਮੁਰਦਾ ਜਿਹੀ ਸਥਿਤੀ ਵਾਲੀ ਹੈਗੀ ਆ। ਉਹ ਉਹਨੂੰ ਆਪਦੇ ਘਰ ਦੇ ਵਿੱਚ ਲੈ ਆਇਆ। ਚਲੋ ਜਿੰਨੇ ਕੁ ਦਿਨ ਉਹ ਇੱਥੇ ਆ, ਜਿਵੇਂ ਕਿ ਆਮ ਤੌਰ ਦੇ ਉੱਤੇ ਭੈਣਾਂ ਵੀਰ ਆਉਂਦੇ ਹੁੰਦੇ ਆ, ਕੋਈ 20 ਦਿਨ ਲਈ, ਕੋਈ ਮਹੀਨੇ ਲਈ, ਕੋਈ 2 ਮਹੀਨੇ ਲਈ। ਉਹਨੇ ਫਿਰ ਉਹਨੂੰ ਘਰ ਦੇ ਵਿੱਚ ਲਿਜਾ ਕੇ ਉਹਦੀ ਸੇਵਾ ਕੀਤੀ, ਦਵਾਈ ਬੂਟੀ ਦਵਾਈ, ਥੋੜ੍ਹੀ ਜਿਹੀ ਠੀਕ ਹੋ ਗਈ। ਉਹਦੇ ਮਨ ਦੇ ਵਿੱਚ ਹੋਰ ਤਰਸ ਆਇਆ। ਉਹਨੇ ਫਿਰ ਕੀ ਕੀਤਾ ਜੀ ਕਿ ਉਹਦੇ ਦਸਤਾਵੇਜ਼ ਤਿਆਰ ਕਰਵਾਏ, ਦਸਤਾਵੇਜ਼ ਤਿਆਰ ਕਰਵਾਏ ਤੇ ਉਹਨੂੰ ਫਿਰ ਨਾਲ ਲੈ ਗਿਆ। ਉਹਨੂੰ ਪੈਰਿਸ ਦੇ ਰਸਤੇ ਫਲਾਈਟ ਦੇ ਰਾਹੀਂ ਟੋਰਾਂਟੋ ਦੇ ਵਿੱਚ ਲਿਜਾਣ ਦੇ ਵਿੱਚ ਕਾਮਯਾਬ ਹੋਇਆ। ਗਲੀਆਂ ਦੇ ਵਿੱਚ ਰੁਲਣ ਵਾਲੇ ਇੱਕ ਜਾਨਵਰ, ਗਲੀਆਂ ਦੇ ਵਿੱਚ ਰੁਲਣ ਵਾਲੇ ਕੁੱਤੇ ਦਾ, ਕੁੱਤੀ ਦਾ ਇਸ ਤਰੀਕੇ ਦੇ ਨਾਲ ਉਹਨੇ ਸਤਿਕਾਰ ਕੀਤਾ ਜਾ ਕੇ, ਉਹਦੇ ਮਨ ਦੇ ਵਿੱਚ ਹਮਦਰਦੀ ਆਈ ਵੀ ਉਹਦਾ ਵੀਜ਼ਾ ਲਵਾਇਆ ਤੇ ਉਹ ਬਾਹਰਲੇ ਮੁਲਕ ਲੈ ਗਿਆ। ਉਹਨੇ ਹੁਣ ਆਪਦੇ ਘਰ ਦੇ ਵਿੱਚ ਰੱਖਣਾ। ਹਾਲਾਂਕਿ ਇਹ ਕੋਈ ਮਸਲੇ ਦਾ ਹੱਲ ਨਹੀਂ। ਸਮਾਜ ਦੇ ਵਿੱਚ ਆਪਾਂ ਵਿਚਰਦਿਆਂ ਵੇਖਦੇ ਹਾਂ, ਥਾਂ ਥਾਂ ਦੇ ਉੱਤੇ ਅਵਾਰਾ ਕੁੱਤੇ ਕੁੱਤੀਆਂ ਬਹੁਤ ਕੁਝ ਆ। ਉਹਦੇ ਲਈ ਲੋਕ ਆਮ ਕਸੂਰਵਾਰ ਵੀ ਨਹੀਂ ਆ, ਕਿਉਂਕਿ ਨਾ ਸਾਡੇ ਪ੍ਰਸ਼ਾਸਨ ਦਾ ਕੋਈ ਖਿਆਲ ਆ। ਇਹ ਪੰਜਾਬ ਦੇ ਵਿੱਚ ਵੇਖ ਲਓ ਤੁਹਾਡਾ ਕੀ ਬੁਰਾ ਹਾਲ ਕਿਵੇਂ ਕਰਦੇ ਆ। ਆਪਾਂ ਤਾਂ ਵੈਸੇ ਹੀ ਮੈਂ ਕਹਿੰਦਾ ਹੁੰਦਾ ਵੀ ਭਾਈ ਜਿਹੜੇ ਪੰਜਾਬੀ ਲੋਕ ਆ ਨਾ, ਇਹ ਕੁੱਤਿਆਂ ਦਾ ਮੀਟ ਤੁਰੇ ਫਿਰਦੇ ਆ। ਪਤਾ ਕੋਈ ਨਹੀਂ ਕਿਹੜੇ ਵੇਲੇ ਤੁਹਾਨੂੰ ਖਾ ਜੇ, ਪਤਾ ਨਹੀਂ ਕਿਹੜੇ ਵੇਲੇ ਮੈਨੂੰ ਖਾ ਜੇ। ਹਰ ਸਾਲ ਪੰਜਾਬ ਦੇ ਵਿੱਚ ਕਈ ਦਰਜਨ ਲੋਕ ਕੁੱਤਿਆਂ ਦੇ ਕਰਕੇ ਮਰਦੇ ਆ। ਹਰ ਸਾਲ ਪੰਜਾਬ ਦੇ ਵਿੱਚ ਕਈ ਹਜ਼ਾਰਾਂ ਲੋਕ ਆ ਜਿਹੜੇ ਉਹ ਕੁੱਤਿਆਂ ਦੇ ਵੱਲੋਂ ਕੱਟੇ ਜਾਣ ਦੇ ਕਰਕੇ ਆਪਦਾ ਇਲਾਜ ਕਰਵਾਉਂਦੇ ਆ ਤੇ ਕਈ ਕਈ ਹਫ਼ਤੇ ਉਹ ਟੀਕੇ ਲਵਾਉਣ ਲਈ ਮਜਬੂਰ ਹੁੰਦੇ ਆ। ਬਾਅਦ ਦੇ ਵਿੱਚ ਪਤਾ ਲੱਗਦਾ ਜੀ ਕਿ ਸਰਕਾਰੀ ਹਸਪਤਾਲ ਦੇ ਵਿੱਚ ਤਾਂ ਟੀਕੇ ਵੀ ਹੈ ਨਹੀਂ ਸੀ। ਖੈਰ, ਇਹ ਵਿਸ਼ੇ ਤੋਂ ਪਰਲੀ ਗੱਲ ਹੋ ਜਾਣੀ ਆ। ਜੇਕਰ ਤੁਸੀਂ ਬਾਹਰਲੇ ਮੁਲਕ ਤੋਂ ਆਪਦੇ ਨਾਲ ਇੱਥੇ ਕੋਈ ਕੁੱਤਾ ਲੈ ਕੇ ਆਉਣਾ ਚਾਹੁੰਦੇ ਆ, ਕੋਈ ਬਿੱਲੀ ਬਿੱਲਾ ਲੈ ਕੇ ਆਉਣਾ ਚਾਹੁੰਦੇ ਆ, ਕੋਈ ਜਾਨਵਰ ਪੰਛੀ ਲੈ ਕੇ ਆਉਣਾ ਚਾਹੁੰਦੇ ਆ ਪਾਲਤੂ, ਤੇ ਫਿਰ ਉਹਦੇ ਲਈ ਦਸਤਾਵੇਜ਼ ਬਣਦੇ, ਉਹਦੇ ਲਈ ਕਾਗਜ਼ਾਤ ਬਣਦੇ, ਉਹਦੇ ਲਈ ਬਕਾਇਦਾ ਸਾਰਾ ਕੁਝ ਬਣਦਾ ਹੈਗਾ। ਫਿਰ ਤੁਸੀਂ ਇੱਧਰ ਲਿਆ ਸਕਦੇ ਆ। ਜੇਕਰ ਇੱਧਰੋਂ ਵੀ ਲੈ ਕੇ ਜਾਣਾ ਤੇ ਫਿਰ ਉਹਦੇ ਲਈ ਕਈ ਤਰ੍ਹਾਂ ਦੀਆਂ ਡਾਕਟਰੀ ਜਿਹੜੀਆਂ ਉਹ ਇਨਕੁਆਰੀਆਂ ਹੁੰਦੀਆਂ, ਕਈ ਤਰ੍ਹਾਂ ਦੇ ਕਾਗਜ਼ਾਤ ਹੁੰਦੇ ਆ, ਕਈ ਤਰ੍ਹਾਂ ਦੇ ਟੈਸਟ ਹੁੰਦੇ, ਤੁਸੀਂ ਫਿਰ ਉਹਨੂੰ ਨਾਲ ਲੈ ਕੇ ਜਾ ਸਕਦੇ ਆ। ਇਹ ਕਹਿਣ ਦਾ ਭਾਵ ਗੱਲ ਇਹ ਆ। ਪਰ ਫਿਰ ਇੱਕ ਗੱਲ ਆ ਵੀ ਇਹ ਕਿਸਮਤ ਦੀ ਗੱਲ ਆ ਵੀ ਉਹਦੀ ਚੰਗੀ ਕਿਸਮਤ ਸੀ, ਕਿਹੜੇ ਵੇਲੇ ਗਲੀਆਂ ਦੇ ਵਿੱਚੋਂ ਰੁਲਦੀ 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 ਇਸ ਵੇਲੇ ਟੋਰਾਂਟੋ ਦੇ ਵਿੱਚ ਕੁੱਤੀ ਪਹੁੰਚ ਗਈ ਆ। ਜਿਹੜੇ ਵੇਲੇ ਆਪਾਂ ਇਹ ਗੱਲ ਕਹਿੰਦੇ ਕਿ ਭਾਈ ਬੁਰੇ ਹਾਲ ਆ, ਉਧਰੋਂ ਤਾਂ ਭਾਈ ਭਜਾ ਤੇ, ਉਧਰੋਂ ਤਾਂ ਕੱਢ ਤੇ, ਉਧਰ ਤਾਂ ਸਖਤੀਆਂ ਬਹੁਤ ਆ, ਇਉਂ ਵੀ ਕਈ ਵਾਰ ਹੋ ਜਾਂਦਾ, ਕਿਉਂਕਿ ਉਹਨਾਂ ਨੂੰ ਪਤਾ, ਮੇਰਾ ਖਿਆਲ ਆ ਵੀ ਇਮੀਗ੍ਰੇਸ਼ਨ ਵਾਲਿਆਂ ਨੂੰ ਵੀ ਪਤਾ ਹੀ ਆ ਵੀ ਇਹ ਕੋਈ ਡੌਂਕੀ ਲਾ ਕੇ ਨਹੀਂ ਆਏ, ਇਹ ਕੋਈ ਜ਼ਿਆਦਤੀ ਨਹੀਂ ਕਰਨ ਆਏ, ਇਹ ਕੋਈ ਗਲਤੀ ਕਰਕੇ ਨਹੀਂ ਆਏ। ਇਸ ਕਰਕੇ ਇੱਕ ਪਸ਼ੂ ਪੰਛੀ ਦੇ ਇਸ ਤਰੀਕੇ ਦੇ ਨਾਲ ਵੀਜ਼ੇ ਲੱਗਦੇ ਆ ਤੇ ਫਿਰ ਉਹ ਉਧਰਲੇ ਮੁਲਕ ਚਲੇ ਜਾਂਦੇ ਆ। ਦੂਜੀ ਗੱਲ ਜਿਹੜੀ ਕਿ ਮਾੜੀ ਕਿਸਮਤ ਦੀ, ਮਾੜੀਆਂ ਹਰਕਤਾਂ ਦੀ, ਗੰਦੀਆਂ ਕਰਤੂਤਾਂ ਦੀ ਇੱਕ ਬਹੁਤ ਵੱਡੀ ਉਦਾਹਰਨ ਆ। ਜੱਜਾਂ ਤੋਂ ਅਸੀਂ ਬਹੁਤ ਸਾਰੀ ਆਸ ਕਰਦੇ ਆ, ਇਹ ਆਸ ਕਰਦੇ ਆ ਕਿ ਇਹ ਸਾਨੂੰ ਚੰਗਾ ਇਨਸਾਫ ਦਿੰਦੇ ਆ, ਦਿੰਦੇ ਵੀ ਆ। ਸਾਰੇ ਜੱਜ ਮਾੜੇ ਨਹੀਂ ਗੇ। ਅਸੀਂ ਜੱਜਾਂ ਦੇ ਉੱਤੇ ਮਾਣ ਕਰਦੇ ਆ, ਕਾਨੂੰਨੀ ਪ੍ਰਕਿਰਿਆ ਦੇ ਉੱਤੇ ਮਾਣ ਕਰਦੇ ਆ, ਅਦਾਲਤੀ ਸਿਸਟਮ ਦੇ ਉੱਤੇ, ਜੁਡੀਸ਼ਰੀ ਦੇ ਉੱਤੇ ਮਾਣ ਕਰਨਾ ਬਣਦਾ। ਪਰ ਤੁਸੀਂ ਇਹ ਦੇਖੋ ਵੀ ਭਾਈ ਇੱਕ ਜਸ਼ਵੰਤ ਵਰਮਾ ਨਾਂ ਦਾ ਵੀ ਜੱਜ ਆ, ਜਿਹੜਾ ਕਿ ਹਾਈ ਕੋਰਟ ਦਾ ਜੱਜ ਆ, ਤੇ ਉਹਦੀ ਜਿਹੜੀ ਹਰਕਤ ਸਾਹਮਣੇ ਆਈ ਆ, ਉਹਦੇ ਕਰਕੇ ਇਸ ਵੇਲੇ ਜੁਡੀਸ਼ਰੀ ਦੇ ਉੱਤੇ ਵੀ ਸਵਾਲ ਖੜੇ ਹੋਏ ਆ। ਗੱਲ ਅਸਲ ਦੇ ਵਿੱਚ 14 ਤਰੀਕ ਦੀ ਰਾਤ ਦੀ ਹੈ, 14 ਮਾਰਚ ਦੀ। 14 ਮਾਰਚ ਦੀ ਰਾਤ ਨੂੰ ਜੱਜ ਦੇ ਘਰ ਦੇ ਵਿੱਚ, ਯਸ਼ਵੰਤ ਵਰਮਾ ਦੇ ਘਰ ਦੇ ਵਿੱਚ ਅੱਗ ਲੱਗ ਜਾਂਦੀ ਆ। ਜੱਜ ਉਸ ਵੇਲੇ ਘਰ ਦੇ ਵਿੱਚ ਨਹੀਂ ਆ। ਘਰ ਦੇ ਵਿੱਚ ਅੱਗ ਲੱਗਦੀ ਆ, ਫਾਇਰ ਬ੍ਰਿਗੇਡ ਦੀ ਗੱਡੀ ਆਉਂਦੀ ਆ, ਉੱਥੇ ਅੱਗ ਬੁਝਾਉਂਦੀ ਆ ਤੇ ਅੱਗ ਬੁਝਾਉਂਦਿਆਂ ਨੂੰ ਉਹਨਾਂ ਨੂੰ ਨੋਟਾਂ ਦੀਆਂ ਪੰਡਾਂ ਮਿਲਦੀਆਂ, ਨੋਟਾਂ ਦੀਆਂ ਪੰਡਾਂ, ਅੱਧ ਸੜੇ ਨੋਟ, ਕੁਝ ਕੁ ਨੋਟ ਬਚੇ ਹੋਏ ਆ, ਕੁਝ ਕੁ ਨੋਟ ਆ ਜਿਹੜੇ ਉਹ ਕੰਨੀ ਸੜ ਗਈ ਆ, ਕੋਈ ਪੂਰੀ ਦੀ ਪੂਰੀ ਬੋਰੀ ਸੜ ਗਈ ਆ। ਬਾਅਦ ਦੇ ਵਿੱਚ ਰੌਲਾ ਪੈ ਗਿਆ ਵੀ ਭਾਈ ਜੱਜ ਆ ਜਿਹੜਾ, ਉਹਦੇ ਘਰ ਦੇ ਵਿੱਚੋਂ ਇਸ ਤਰੀਕੇ ਨਾਲ ਨੋਟ ਮਿਲੇ ਆ ਤੇ 15 ਕਰੋੜ ਰੁਪਈਏ ਦੀ ਗੱਲ ਆ। 15 ਕਰੋੜ ਰੁਪਈਆ ਕਹਿੰਦੇ ਉਹਦੇ ਘਰ ਦੇ ਵਿੱਚੋਂ ਮਿਲਿਆ, ਅੱਧ ਸੜਿਆ ਮਿਲਿਆ, ਕੁਝ ਕੁ ਬਚੇ ਹੋਏ ਮਿਲੇ ਆ। ਹੁਣ ਉਸ ਤੋਂ ਅਗਲੀ ਗੱਲ, ਜਦੋਂ ਜੱਜ ਦੀ ਬਦਨਾਮੀ ਚਾਰੇ ਪਾਸੇ ਹੋਣ ਲੱਗ ਪਈ, ਜੁਡੀਸ਼ਰੀ ਦੇ ਉੱਤੇ ਸਵਾਲ ਉੱਠਣ ਲੱਗ ਪਏ, ਫਿਰ ਇੱਕ ਨਵਾਂ ਪੱਤਾ ਖੇਡਿਆ ਗਿਆ। ਨਵਾਂ ਪੱਤਾ ਕਿਹਨੇ ਖੇਡਿਆ? ਉਹ ਹੈਗਾ ਜੀ ਇਸ ਵੇਲੇ ਫਾਇਰ ਬ੍ਰਿਗੇਡ ਵਿਭਾਗ ਦੇ ਇੰਚਾਰਜ ਦੇ ਵੱਲੋਂ, ਦਿੱਲੀ ਦੇ ਵੱਲੋਂ। ਉਹਨੇ ਕਿਹਾ ਜੀ ਕਿ ਇੰਨੀ ਤਰੀਕ ਨੂੰ ਸਾਨੂੰ ਫੋਨ ਆਇਆ ਸੀ, ਉਸ ਫੋਨ ਦੇ ਆਧਾਰ ਦੇ ਉੱਤੇ ਉੱਥੇ ਗਈਆਂ ਟੀਮਾਂ, ਉਹਨਾਂ ਨੇ ਅੱਗ ਬੁਝਾਈ, ਪਰ ਉੱਥੇ ਨੋਟ ਕੋਈ ਨਹੀਂ ਮਿਲਿਆ। ਮਤਲਬ ਉਹਨੇ ਇਸ ਗੱਲ ਦੇ ਉੱਤੇ ਫੁੱਲ ਸਟਾਪ ਲਾਉਣ ਦੀ ਕੋਸ਼ਿਸ਼ ਕੀਤੀ। ਹੁਣ ਉਸ ਤੋਂ ਅਗਲੀ ਗੱਲ ਆ ਗਈ। ਹੁਣ ਜੀ 65 ਸੈਕਿੰਡ ਦੀ ਇੱਕ ਵੀਡੀਓ ਆ ਜਿਹੜੀ ਜੰਗਲ ਦੀ ਅੱਗ ਵਾਂਗੂ ਫੈਲੀ ਆ, ਜਿਹਦੇ ਵਿੱਚ ਉਸ ਘਰ ਦੇ ਵਿੱਚੋਂ, ਜੱਜ ਦੇ ਘਰ ਦੇ ਵਿੱਚੋਂ ਅੱਗ ਬੁਝਾਉਣ ਵਾਲੇ ਜਿਹੜੇ ਮੁਲਾਜ਼ਮ ਆ, ਉਹਨਾਂ ਨੂੰ ਨੋਟ ਮਿਲ ਰਹੇ ਆ, ਨੋਟਾਂ ਦੀਆਂ ਪੰਡਾਂ ਮਿਲ ਰਹੀਆਂ, ਅੱਧ ਸੜੇ ਨੋਟ ਆ ਜਿਹੜੇ ਉਹ ਇਕੱਠੇ ਕਰ ਰਹੇ ਆ ਤੇ ਨਾਲ ਨਾਲ ਇਹ ਵੀ ਗੱਲ ਕਹਿ ਰਹੇ ਆ, ਇੱਕ ਮੁਲਾਜ਼ਮ ਉਹਦੇ ਵਿੱਚ ਅੱਗ ਬੁਝਾਊ ਦਸਤੇ ਦਾ ਮੁਲਾਜ਼ਮ ਆ ਜਿਹੜਾ, ਉਹ ਇਹ ਗੱਲ ਕਹਿੰਦਾ ਜੀ ਕਿ "महात्मा गांधी को तो यहाँ आग लगी पड़ी है।" ਉਹ ਆਹ ਗੱਲਾਂ ਕਰ ਰਹੇ ਆ ਆਪਸ ਦੇ ਵਿੱਚ। ਹੁਣ ਜਿਹੜੀ ਇਹ ਵੀਡੀਓ ਵਾਇਰਲ ਹੋਈ ਆ, ਇਹ ਵੀਡੀਓ ਸੁਪਰੀਮ ਕੋਰਟ ਦੀ ਵੈਬਸਾਈਟ ਦੇ ਉੱਤੇ ਪੋਸਟ ਕਰ ਦਿੱਤੀ ਗਈ ਆ। 65 ਸੈਕਿੰਡ ਦੀ ਇਹ ਵੀਡੀਓ ਆ ਜਿਹੜੀ ਕਿ ਸੁਪਰੀਮ ਕੋਰਟ ਦੇ ਵੱਲੋਂ ਵੈਬਸਾਈਟ ਦੇ ਉੱਤੇ ਪੋਸਟ ਕੀਤੀ ਗਈ ਆ ਤੇ ਸਿਸਟਮ ਦੇ ਉੱਤੇ ਇੱਕ ਬਹੁਤ ਵੱਡਾ ਸਵਾਲ ਉੱਠ ਖੜਿਆ। ਹੁਣ ਸਵਾਲ ਇਹ ਪੈਦਾ ਹੁੰਦਾ, ਜਸਟਿਸ ਯਸ਼ਵੰਤ ਵਰਮਾ ਨੇ 15 ਕਰੋੜ ਰੁਪਈਆ ਕਿਹੜੇ-ਕਿਹੜੇ ਕੇਸਾਂ ਦੇ ਵਿੱਚੋਂ ਕਮਾਇਆ ਹੋਣਾ। ਇਹ ਤਾਂ ਚਲੋ ਉਹ ਆ ਵੀ ਭਲਾ ਹੋਇਆ ਅੱਗ ਲੱਗੀ ਇਹਦੇ ਘਰ ਦੇ ਵਿੱਚ, ਜੇ ਅੱਗ ਨਾ ਲੱਗਦੀ ਤਾਂ ਪਤਾ ਹੀ ਨਹੀਂ ਸੀ ਲੱਗਣਾ। ਇਹ ਚਲੋ ਸ਼ੁਕਰ ਕਰੋ ਮਹਾਰਾਜ ਦਾ ਅੱਗ ਲੱਗੀ ਤੇ ਆਪਾਂ ਨੂੰ ਕਰਤੂਤ ਦਾ ਪਤਾ ਲੱਗ ਗਿਆ ਵੀ ਭਾਈ ਆਹ ਕੁਝ ਵੀ ਹੈਗਾ। ਜੇ ਅੱਗ ਨਾ ਲੱਗਦੀ, ਅੱਗ ਛੋਟੀ ਸੀ ਪਰ ਸਿਸਟਮ ਨੂੰ ਨੰਗਾ ਜ਼ਰੂਰ ਕਰ ਗਈ। ਅੱਗ ਛੋਟੀ ਸੀ ਪਰ ਵੱਡੀਆਂ ਵੱਡੀਆਂ ਨੋਟਾਂ ਦੀਆਂ ਪੰਡਾਂ ਜਿਹੜੀਆਂ ਉਹ ਸਾਹਮਣੇ ਲੈ ਆਈ ਆ। ਅੱਗ ਛੋਟੀ ਸੀ ਪਰ ਉਹਨੇ ਇਹ ਗੱਲ ਦੱਸਤੀ ਆ ਕਿ ਭਾਈ ਇਸ ਵੇਲੇ ਸਾਡੇ ਸਮਾਜ ਦੇ ਵਿੱਚ ਇਨਸਾਫ ਦੇ ਮੰਦਰਾਂ ਦੇ ਵਿੱਚ ਵਾਪਰਦਾ ਕੀ ਆ, ਇਨਸਾਫ ਦੇਣ ਵਾਲਿਆਂ ਦੇ ਹਾਲਾਤ ਕੀ ਆ, ਇਨਸਾਫ ਮਿਲਦਾ ਕਿਵੇਂ ਆ। 15 ਕਰੋੜ ਰੁਪਈਆ ਜਿਹੜੇ ਨੇ ਇਕੱਠਾ ਕੀਤਾ, ਉਹ ਪਤਾ ਨਹੀਂ ਕਿਹੜੇ-ਕਿਹੜੇ ਲੋਕਾਂ ਤੋਂ ਲੈ ਕੇ ਕਿਵੇਂ ਕਿਵੇਂ ਫੈਸਲੇ ਪਲਟੇ ਗਏ ਹੋਣੇ ਆ। ਇਹ ਤੁਸੀਂ ਦੇਖੋ, ਜੇਕਰ ਪਛਾਣ ਨੂੰ ਜਾ ਕੇ ਆਪਾਂ ਝਾਤ ਮਾਰ ਗਏ, ਪਤਾ ਨਹੀਂ ਕਿੰਨੇ ਸੈਂਕੜੇ ਤੇ ਕਿੰਨੇ ਦਰਜਨਾਂ ਫੈਸਲੇ ਜਿਹੜੇ ਉਹ ਬਦਲ ਦਿੱਤੇ ਗਏ ਹੋਣੇ ਆ। ਇਹ 15 ਕਰੋੜ ਹੀ ਥੋੜੀ ਇਕੱਠਾ ਕੀਤਾ ਹੋਣਾ, ਪਤਾ ਨਹੀਂ ਕਿੰਨੇ 15 ਜਾਂ 1500 ਕਰੋੜ ਇਹੋ ਜਿਹੇ ਸਾਹਮਣੇ ਆਏ ਹੋਣੇ ਆ। ਸੋ ਬੀਤੇ ਦੇ ਵਿੱਚ ਜੋ ਕੁਝ ਹੋਇਆ ਉਹਦੇ ਵੱਲ ਤਾਂ ਭਾਵੇਂ ਚਾਨਣ ਨਾ ਪਵੇ, ਪਰ ਜੋ ਵਰਤਮਾਨ ਦੇ ਵਿੱਚ ਅੱਗ ਦੇ ਕਰਕੇ, ਇਸ ਅੱਗ ਦੇ ਕਰਕੇ ਜੋ ਜੱਜ ਦਾ ਸਿਸਟਮ ਸਾਹਮਣੇ ਆਇਆ, ਉਹਨੇ ਸਭ ਨੂੰ ਹੈਰਾਨ ਕਰਤਾ। ਹੁਣ ਪਤਾ ਇਹ ਵੀ ਲੱਗਾ ਵੀ ਮਾਣਯੋਗ ਸੁਪਰੀਮ ਕੋਰਟ ਦੇ ਵੱਲੋਂ ਦਿੱਲੀ ਹਾਈ ਕੋਰਟ ਨੂੰ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਯਸ਼ਵੰਤ ਵਰਮਾ ਜਸਟਿਸ ਨੂੰ, ਇਸ ਜੱਜ ਨੂੰ ਕੋਈ ਨਿਆਂਇਕ ਕੰਮ ਨਹੀਂ ਦੇਣਾ। ਇਹਦੇ ਮੁਤਾਲਕ 6 ਮਹੀਨਾ ਜਿਹੜੀ ਪਿਛਲੀ 6 ਮਹੀਨੇ ਦੀ ਡਿਟੇਲ ਹੈ, ਜਿਹੜੀ ਕਾਲ ਡਿਟੇਲ, ਫੋਨ ਦੇ ਉੱਤੇ ਗੱਲਬਾਤ ਕਿਹਦੇ ਨਾਲ ਕੀਤੀ ਆ, ਕਿਹਦੇ ਫੋਨ ਸੁਣੇ ਤੇ ਕਿਹਦੇ ਨਾਲ ਗੱਲ ਕੀਤੀ ਹੈ ਫੋਨ ਕਰਕੇ, ਕਹਿੰਦੇ ਜੀ ਇਹਦੀ ਮੁਕੰਮਲ ਜਾਣਕਾਰੀ ਸਾਹਮਣੇ ਲੈ ਕੇ ਆਓ। ਮਤਲਬ ਇਹ ਹੈ ਜੀ ਕਿ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦਿਆਂ ਸੁਣਦਿਆਂ। ਸੁਰਜੀਤ ਪਾਤਰ ਸਾਹਿਬ ਦਾ ਸ਼ੇਅਰ ਆ, ਪਰ ਸੱਚੀ ਮੁੱਚੀ ਫੈਸਲੇ ਸੁਣਦਿਆਂ ਸੁਣਦਿਆਂ ਤੇ ਫੈਸਲੇ ਕਰਦਿਆਂ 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 ਆਹ ਕੁਝ ਹੋ ਜਾਂਦਾ, ਸੁਣਦਿਆਂ ਸੁਣਦਿਆਂ ਆਪਾਂ ਬੁੱਢੇ ਹੋ ਜਾਂਦੇ ਆ। ਤੇ ਆਹ ਐਂਡ ਦੇ ਵਿੱਚ ਗੱਲ ਨਿਕਲਦੀ ਆ ਕਿ ਭਾਈ ਜੱਜ ਸਾਹਿਬ ਦੇ ਘਰ ਦੇ ਵਿੱਚੋਂ 15 ਕਰੋੜ ਮਿਲਿਆ। ਜੱਜ ਸਾਹਿਬ ਇਹ ਗੱਲ ਕਹਿੰਦੇ ਕਿ ਇਹਦੇ ਵਿੱਚ ਮੇਰਾ ਇੱਕ ਪੈਸਾ ਵੀ ਨਹੀਂ, ਮੈਨੂੰ ਤਾਂ ਫਸਾਇਆ ਗਿਆ। ਜਿਹੜੀ ਥਾਂ ਦੇ ਉੱਤੇ ਮੇਰੇ ਘਰ ਦੇ ਵਿੱਚ ਇਹ ਹਿੱਸਾ ਨਾ ਜਿੱਥੇ ਅੱਗ ਲੱਗੀ ਆ, ਇਹਦੇ ਵਿੱਚ ਤਾਂ ਆਮ ਲੋਕਾਂ ਦਾ ਆਮ ਹੀ ਆਉਣ ਜਾਣ ਬਣਿਆ ਰਹਿੰਦਾ। ਮੈਂ ਤਾਂ ਕਦੇ ਵੇਖਿਆ ਨਹੀਂਗਾ ਵੀ ਭਾਈ ਆਮ ਹੀ ਆਉਣ ਜਾਣ ਵਾਲੇ ਖੇਤਰਾਂ ਦੇ ਵਿੱਚ ਤਾਂ ਬੰਦਾ ਕੋਈ 1500 ਰੁਪਈਆ ਨਹੀਂ ਛੱਡਦਾ, ਉੱਥੇ 15 ਕਰੋੜ ਰੁਪਈਆ ਕੌਣ ਛੱਡ ਗਿਆ? ਜੇ ਤੁਹਾਨੂੰ ਬਦਨਾਮ ਹੀ ਕਰਨਾ ਹੁੰਦਾ ਤੇ ਭਾਈ ਹੁਣ ਤਾਂ ਆਪਾਂ ਕਹਤਾ ਬਦਨਾਮ ਕਰਦੇ ਆ। ਆਪ ਜੀ ਦਾ ਨਾਂ ਯਾਨੀ ਕਿ ਯਸ਼ਵੰਤ ਵਰਮਾ, ਇਸ ਜੱਜ ਦਾ ਨਾਂ ਕਈ ਵਾਰੇ ਪਹਿਲਾਂ ਇੱਕ ਸ਼ੂਗਰ ਮਿਲ ਦੇ ਮਾਮਲੇ ਦੇ ਵਿੱਚ, ਇਨਕੁਆਰੀ ਦੇ ਮਾਮਲੇ ਦੇ ਵਿੱਚ ਸੀਬੀਆਈ ਦੇ ਵੱਲੋਂ ਵੀ ਸਾਹਮਣੇ ਲਿਆਂਦਾ ਗਿਆ ਸੀ। ਸੀਬੀਆਈ ਦੇ ਵੱਲੋਂ ਇਸ ਜੱਜ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਸੀ ਉਸ ਵੇਲੇ। ਉਹ ਵੱਖਰੀ ਗੱਲ ਆ, ਬਾਅਦ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਫਾਈਲ ਕਲੋਜ਼ ਕਰ ਦਿੱਤੀ ਗਈ ਸੀ। ਪਰ ਬੀਤੇ ਦੇ ਵਿੱਚ ਵੀ ਆਹ ਕੁਝ ਹੋਇਆ। ਪਤਾ ਨਹੀਂ ਇਸ ਜੱਜ ਦੇ ਵੱਲੋਂ ਕੀ ਕੁਝ ਕੀਤਾ ਗਿਆ ਹੋਊਗਾ, ਪਤਾ ਨਹੀਂ ਸਾਡੀ ਜੁਡੀਸ਼ਰੀ ਦੇ ਉੱਤੇ, ਸਾਡੇ ਸਿਸਟਮ ਦੇ ਉੱਤੇ ਕਿਹੜੇ-ਕਿਹੜੇ ਸਵਾਲ ਖੜ੍ਹ ਗਏ। ਅਸੀਂ ਹਮੇਸ਼ਾ ਇਹਨਾਂ ਰੁਤਬਿਆਂ ਦੇ ਉੱਤੇ ਬੈਠੀਆਂ ਹੋਈਆਂ ਸ਼ਖਸੀਅਤਾਂ ਦਾ ਸਤਿਕਾਰ ਕਰਦੇ ਹਾਂ, ਪਰ ਜਦੋਂ ਇਹ ਖਬਰਾਂ ਆਉਂਦੀਆਂ ਉਦੋਂ ਦੁੱਖ ਹੁੰਦਾ ਵੀ ਯਾਰ ਅਸੀਂ ਯਕੀਨ ਕਰੀਏ ਤਾਂ ਕਿਹਦੇ ਉੱਤੇ ਕਰੀਏ। ਆ ਹੁਣ ਇਲਾਹਾਬਾਦ ਹਾਈ ਕੋਰਟ ਦੇ ਵੱਲੋਂ ਵੀ ਉੱਥੋਂ ਦੀ ਬਾਰ ਐਸੋਸੀਏਸ਼ਨ ਦੇ ਵੱਲੋਂ ਇੱਕ ਮਹੱਤਵਪੂਰਨ ਗੱਲ ਕਹੀ ਗਈ ਆ, ਕਿਉਂਕਿ ਇਹ ਖਬਰ ਆ ਗਈ ਸੀ ਦਿੱਲੀ ਹਾਈ ਕੋਰਟ ਦੇ ਵੱਲੋਂ ਕਿ ਇਸ ਜੱਜ ਨੂੰ ਮੁੜ ਕੇ ਫੇਰ ਇਲਾਹਾਬਾਦ ਦੇ ਵਿੱਚ ਭੇਜ ਦਿੱਤਾ ਜਾਵੇ ਬਦਲ ਕੇ। ਉਹਨਾਂ ਨੇ ਬਾਰ ਐਸੋਸੀਏਸ਼ਨ ਨੇ ਕਿਹਾ ਵੀ ਭਾਈ ਅਸੀਂ ਕੂੜਾ ਨਹੀਂ ਰੱਖਣਾ, ਅਸੀਂ ਡਸਟਬਿਨ ਥੋੜੀ ਵੀ ਜਿਹੜਾ ਮਰਜ਼ੀ ਚੱਕ ਕੇ ਵਿੱਚ ਮਾਰੋ। ਲੋਕਾਂ ਦੇ ਵਿੱਚ ਇਸ ਵੇਲੇ ਗੁੱਸੇ ਦੀ ਲਹਿਰ ਆ।
ਇਹ ਸਾਡੇ ਸਿਸਟਮ ਨੂੰ ਬਿਆਨ ਕਰਨ ਵਾਲੀ ਇੱਕ ਕਹਾਣੀ ਆ। ਇਸ ਕਹਾਣੀ ਨੇ ਬਹੁਤ ਕੁਝ ਬੇਪਰਦ ਕੀਤਾ ਵੀ ਭਾਰਤ ਦੇ ਵਿੱਚ ਆਹ ਕੁਝ ਵੀ ਚੱਲਦਾ, ਭਾਰਤ ਦੇ ਵਿੱਚ ਆਹ ਕੁਝ ਵੀ ਹੁੰਦਾ। ਕਿਤੇ ਇਹਦੇ ਪਿੱਛੇ ਤਾਂ ਨਹੀਂ ਕਾਰਨ ਵੀ ਜਿਹੜੇ ਅੱਜ ਤੱਕ ਇਨਸਾਫ ਦੇ ਮਾਮਲੇ ਲੇਟ ਸਾਹਮਣੇ ਆਉਂਦੇ ਆ, 40-40 ਸਾਲ, 45-45 ਸਾਲ ਬਾਅਦ ਕੇਸ ਨਿਬੜਦੇ ਆ, ਬੰਦੇ ਬਰੀ ਹੋ ਜਾਂਦੇ ਆ, ਬੇਕਸੂਰ ਫਸ ਜਾਂਦੇ ਆ, ਅੱਧੇ ਗਵਾਹ ਮਰ ਜਾਂਦੇ ਆ, ਅੱਧੇ ਗਵਾਹ ਮੁੱਕਰ ਜਾਂਦੇ ਆ, ਕਹਾਣੀ ਬਦਲ ਜਾਂਦੀ ਕੇਸ ਦੀ। ਕਿਤੇ ਇਹ ਤਾਂ ਨਹੀਂ ਕਿ ਉਹਦੇ ਵਿੱਚ ਵਰਮੇ ਵਰਗੇ ਬੰਦੇ ਆ ਜਾਂਦੇ ਆ, ਕਿਤੇ ਇਹ ਤਾਂ ਨਹੀਂ ਉਹਦੇ ਵਿੱਚ ਇਹੋ ਜਿਹੇ ਜੱਜ ਆ ਜਾਂਦੇ ਆ। ਪਤਾ ਨਹੀਂ ਇਹਦੇ ਬਾਰੇ ਕੀ ਟਿੱਪਣੀ ਕਰਨੀ ਚਾਹੀਦੀ ਆ, ਪਰ ਮੇਰੇ ਲਈ ਬੜੀ ਹੈਰਾਨੀ ਵਾਲੀ ਗੱਲ ਆ ਵੀ ਆਹ ਕੁਝ ਵੀ ਸਾਡੇ ਦੇਸ਼ ਦੇ ਵਿੱਚ ਹੋ ਰਿਹਾ।